ਵੀਡੀਓ ਵਧੀਆ ਲੱਗੀ ਤਾਂ comment ਕਰਕੇ ਜਾਇਓ।
तो चलिए शुरू करते हैं।
Music.
ਜਿਹੜੀ ਇਹਦੇ ਸਾਹਮਣੇ ਨੱਚ ਰਹੀ ਆ, ਕਿਤੇ ਇਹਨੂੰ ਡੱਸ ਲਿਆ ਤੇ ਇਹ ਨਹੀਂ ਮੁੜ ਕੇ ਪਾਣੀ ਮੰਗਦੀ। ਨਾਗਮਣੀ ਪੱਕਾ ਇਹਦੇ ਕੋਲ ਹੀ ਆ। ਤੇ ਇਹ ਆਵਿਆ ਜੇ ਪਹਿਲਾਂ ਹੀ ਤੁਰ ਪੈਂਦਾ ਚੁੱਪ ਕਰਕੇ। ਕਿਵੇਂ ਪੈਂਦੇ ਪਟਾਕੇ ਤਿੰਨ ਸੌ ਪੰਦਰਾਂ ਦੇ ਬੋਰ ਵਾਂਗੂ।
ਹਾਂਜੀ, ਜਾਣ ਪੁਣੇ ਚ ਤਾਂ ਨਹੀਂ ਹੋਇਆ, ਜਾਣ ਬੁੱਝ ਕੇ ਹੀ ਹੋ ਗਿਆ ਜੀ। ਹਾਂਜੀ।
ਇੰਟਰਵਿਊਆਂ ਦੇ ਦੇ ਕੇ ਪਤੰਦਰ ਕਮਲਾ ਹੋਇਆ ਪਿਆ ਤੇ।
ਤੁਸੀਂ ਨਸ਼ਾ ਕੀ ਕਰਦੇ ਹੋ? ਨਸ਼ਾ ਤਾਂ ਮੈਂ ਮਗਾਤਾ ਪ੍ਰੈਗਾ ਪ੍ਰੂਗਾ ਖਾਣਾ ਜੀ ਮੈਂ ਬਸ, ਹੋਰ ਤਾਂ ਕੋਈ ਨਸ਼ਾ ਕਰਦਾ ਨਹੀਂ। ਹਾਂਜੀ।
ਪਤੰਦਰ ਪ੍ਰੈਗਾ ਨੂੰ ਨਸ਼ਾ ਹੀ ਨਹੀਂ ਮੰਨਦਾ। ਆਹੀ ਆ ਸਰੋਂ ਦਾ ਫੁੱਲ, ਲਿਆਓ ਸੇਵਕਾ ਜ਼ਹਿਰ ਵਾਲੀ ਸ਼ੀਸ਼ੀ। ਦੰਦ ਹੀ ਦੀ ਤੇ ਬਸ ਪੋਤੇ ਦੀ ਮਾਸੀ ਦੇ। ਵੈਸੇ ਰੰਗ ਤੇ ਭੈਣਾ ਦੋ ਹੀ ਹੁੰਦੇ ਆ, ਪਰ ਤੇਰਾ ਤੇ ਬੇੜਾ ਹੀ ਗਰਕ ਆ।
ਕਿਰਨਾ ਆ ਜਾ ਜੰਗਲ ਪਾਣੀ ਚੱਲੀਏ ਨੀ ਕਿਰਨਾ।
ਮੈਂ ਵੀ ਕਿਹਾ ਸਾਲਾ ਪਤਾ ਨਹੀਂ ਕਿਹੜਾ ਸਾਡੀ ਸਰੋਂ 'ਚ ਹੱਗ ਜਾਂਦਾ।
ਆ ਦਰਸ਼ਨ ਸਿੰਘ ਸਾਨੂੰ ਬੱਸ ਤੇ ਚੜਾਊਗਾ। ਹੋਰ ਫਿਰ ਦਰਸ਼ਨ ਚੱਲ ਗਏ ਅੰਡੇ ਲੈਣ।
ਲਛਮਣ ਤੋਂ ਬਾਅਦ ਸਭ ਤੋਂ ਇਮਾਨਦਾਰ ਬੰਦਾ ਦਰਸ਼ਨ ਸਿੰਘ ਹੀ ਆ।
ਨਹੀਂ ਫਿਰ ਆਪਾਂ ਤਾਂ ਕੰਮ ਹੀ ਕਰਨਾ, ਫੇਰ ਖਾਵਾਂਗੇ। ਹਾਂ
ਵੈਸੇ ਦਰਸ਼ਨ ਦੇ ਸੰਸਕਾਰ ਬੋਲਦੇ ਆ।
ਆਪਣੇ ਪਿੰਡ ਦੇ ਕੰਮ ਉਹਨਾਂ ਨੂੰ ਪਤਾ ਹੀ ਆ। ਅੱਛਾ, ਉਹਨਾਂ ਨੂੰ ਪਤਾ, ਤੈਨੂੰ ਨਹੀਂ ਪਤਾ ਵੀ? ਮੈਨੂੰ ਕੀ ਪਤਾ, ਮੈਂ ਕਹੂੰ ਤਾਂ ਮੇਰੇ ਆਖੇ ਤੋਂ ਕੌਣ ਕਰਦਾ।
ਇਹ ਬੀਬੀ ਨੇ ਕਦੀ ਕਿਸੇ ਦੀ ਚੁਗਲੀ ਨਹੀਂ ਕੀਤੀ ਹੋਣੀ।
ਮੈਂ ਤੇਰੇ ਆਖੇ ਕਰੂੰਗਾ ਤਾਂ ਫਿਰ ਕਿਹੜਾ ਕੰਮ ਕਰਨਾ? ਕੋਈ ਕਰ ਲਾਂਗੇ ਜਿਹੜਾ ਕੋਈ ਹੋਇਆ। ਅੱਛਾ, ਬੇਬੇ ਨਾਲ ਰਾਈ ਪੈਣ ਦਿੱਤਾ ਵੀ।
ਮਾੜੇ ਧਾੜੇ ਪੱਤਰਕਾਰ ਨੂੰ ਬੇਬੇ ਭੇਤ ਨਹੀਂ ਦਿੰਦੀ।
ਤੁਸੀਂ ਦੇਖੀ ਜੀ ਫਿਲਮ ਕਿੱਦਾਂ ਲੱਗੀ ਤੁਹਾਨੂੰ?
ਫਿਲਮ ਵਧੀਆ ਜੀ।
ਪੁਰਾਣੇ ਟਾਈਮਾਂ 'ਚ ਇਦਾਂ ਹੀ ਹੁੰਦਾ ਸੀ।
ਮੈਂ ਇੰਨਾ ਵੀ ਪੁਰਾਣਾ ਨਹੀਂ ਯਾਰ।
ਪਿਛਲੇ ਸਾਲ ਤਾਂ ਬਾਰ੍ਹਵੀਂ ਪਾਸ ਕੀਤੀ ਆ ਬਾਬੇ ਨੇ।
ਆ ਨਹੀਂ ਗਿਆ, ਨਾ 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 ਨਾ, ਉੱਥੇ ਰਹਿ ਸਾਲ ਦੋ ਸਾਲ ਤੱਕ ਨਾ ਨਹੀਂ।
ਹੱਥ ਜੋੜ ਕੇ ਹੀ ਲੱਗਦਾ ਕੱਢਿਆ ਘਰਦਿਆਂ ਨੇ ਇਹਨੂੰ।
ਹੁਣ ਤਾਂ ਕੰਮ ਖਤਰੇ ਵਾਲਾ ਹੋ ਗਿਆ। ਇਹਨਾਂ ਨਾਲ ਹੀ ਤੇਰੀਆਂ ਦੋਵੇਂ ਲੱਤਾਂ ਵੱਢੀਆਂ ਹੁੰਦੀਆਂ ਨੇ ਤੇਰੇ ਘਰ ਦੇ ਨੇ, ਤੇ ਇਹ ਨੌਬਤ ਨਾ ਆਉਂਦੀ।
ਡਰਾਈ ਫਰੂਟ ਕਿੱਥੇ ਖੁੱਲਾ ਰਹਿ ਗਿਆ ਤੇ ਇਹਦੇ ਵਿੱਚ ਚੂਹੀਆਂ ਵੜ ਗਈਆਂ ਤੇ ਹੁਣ ਮੈਨੂੰ ਇਹ ਥਾਲ ਚ ਪਾਉਣਾ ਪਊਗਾ।
ਸੇਵਕਾ, ਸਾਨੂੰ ਤੇ ਸਾਲਾ ਅੱਜ ਪਤਾ ਲੱਗਾ ਕਿ ਇਹਨੂੰ ਡਰਾਈ ਫਰੂਟ ਕਹਿੰਦੇ ਆ।
ਇਹ ਮੇਰਾ ਫੇਵਰੇਟ ਬੰਬ ਹੈ।
ਹੈ ਸਾਲੀ ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ। ਵੀਡੀਓ ਵਧੀਆ ਲੱਗੀ ਤਾਂ comment ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਜਿਹਨੇ ਭੰਡਾਰੇ ਤੇ ਜਾਣਾ।